ਮੇਰਾ ਪਰਨਾ ਲਾਹ ਤਾ, ਨਾਲ ਇਹਨਾਂ ਨੇ ਮੈਨੂੰ ਗਾਲ ਵੀ ਕੱਢੀ। ਪਰਨਾ ਲਾਹ ਕੇ ਮੇਰਾ ਪੈਰਾਂ ਦੇ ਵਿੱਚ ਸੱਟ ਦਿੱਤਾ ਤੇ ਮੈਂ ਪਰਨਾ ਚੱਕ ਕੇ ਆਪਣੇ ਸਿਰ ਤੇ ਉਦਾਂ ਹੀ ਰੱਖ ਕੇ ਪਿੱਛੇ ਹੋ ਗਿਆ ਕਿ ਮੈਂ ਚਲੋ ਬੰਨ੍ਹ ਲੈਣਾ ਵਾ। ਉਹਨਾਂ ਨੇ ਫਿਰ ਵੀ ਮੈਨੂੰ ਧੱਕਾ ਮਾਰ ਕੇ ਗਾਂਹ ਕਰ ਦਿੱਤਾ, ਨਾਲ ਮੈਨੂੰ ਗਾਲ ਕੱਢੀ। ਵਾਹਿਗੁਰੂ, ਸਾਨੂੰ 4-5 ਸਾਲ ਹੋ ਗਏ ਨੇ, ਮੈਂ ਮੱਥਾ ਟੇਕਣ ਅਸੀਂ ਜਾਂਦੇ ਜਦੋਂ ਗੁਰਪੁਰਬ ਆਉਂਦਾ, ਮਹਾਰਾਜ ਨਾਲ ਬਹੁਤ ਆਪਣਾ ਵੀ ਦਿਲੋਂ ਪਿਆਰ, ਬਹੁਤ ਪ੍ਰੇਮ ਪਿਆਰ। ਅਸੀਂ ਮਹਾਰਾਜ ਦੇ ਪ੍ਰਤੀ ਜਾਂਦੇ, ਅਸੀਂ ਇਹਨਾਂ ਦੇ ਕੰਮ ਨੂੰ ਥੋੜਾ ਜਾਂਦੇ। ਜੇ ਅਸੀਂ ਇਹਨਾਂ ਦੇ ਲਈ ਜਾਣਾ ਹੋਵੇ, ਅਸੀਂ ਤਾਂ ਕਦੀ ਨਾ ਜਾਈਏ।
ਜਿਨ੍ਹਾਂ ਨੇ ਪੀਲੀ ਦਸਤਾਰ ਸਜਾਈ, ਉਹਨਾਂ ਨੇ ਕੀ ਕੁਝ ਬੋਲਿਆ ਜਾਂ ਧੱਬਾ ਮਾਰਿਆ ਜਾਂ ਧੱਕੇ?
ਉਹਨਾਂ ਨੇ ਮੈਨੂੰ ਪਿੱਛੋਂ ਧੌਣ ਤੋਂ ਫੜ ਲਿਆ। ਜਿਹੜੇ ਅੱਗੇ ਸੀ ਬਾਬਾ ਜੀ, ਉਹਨਾਂ ਨੇ ਮੈਨੂੰ ਅੱਗੋਂ ਧੌਣ ਤੋਂ ਫੜ ਲਿਆ। ਰੱਬ ਨਾ ਕਰੇ, ਮੰਨ ਲਓ ਜੇ ਮੈਂ ਉਹਨਾਂ ਦੀ ਦਸਤਾਰ ਲਾਹ ਦਿੰਦਾ ਤੇ ਮੈਂ ਜੇ ਦਸਤਾਰ ਲਾਹ ਦਿੰਦਾ, ਇਹਨਾਂ ਨੇ ਮੈਨੂੰ 1 ਮਿੰਟ ਲਾਉਣਾ ਸੀ ਮਾਰਨ ਲੱਗਿਆ ਕਿ ਇਹ ਸਾਡੇ ਤੇ ਚੜ੍ਹਾਈ ਕਰਕੇ ਆ ਗਿਆ, ਇਹਨੇ ਕੋਈ ਗਲਤ ਕੰਮ ਹਰਕਤ ਕਰਨੀ ਸੀ, ਅਸੀਂ ਇਹਨੂੰ ਮਾਰ ਦਿੱਤਾ। ਮੇਰੀ ਦਸਤਾਰ ਲਾਹ ਤੀ, ਮੇਰਾ ਕੁਛ ਨਹੀਂ। ਪਰ ਮੈਂ ਜਦੋਂ ਘਰੇ ਆ ਕੇ ਦੱਸਿਆ, ਮੇਰੇ ਘਰਦਿਆਂ ਨੇ ਵੀਡੀਓ ਵੇਖੀ, ਮੇਰੇ ਘਰਦਿਆਂ ਨੂੰ ਦੁੱਖ ਲੱਗਾ, ਕਹਿੰਦੇ ਵੀ ਤੂੰ ਜਾਣਾ ਹੀ ਨਹੀਂ।
ਸਾਡੀ ਜਿਹੜੀ ਪੱਗ ਹੈ, ਸਾਡੇ ਸਿਰ ਦਾ ਤਾਜ ਹੈ। ਜੇਕਰ ਤਾਜ ਨੂੰ ਤੁਸੀਂ ਪੈਰਾਂ ਦੇ ਵਿੱਚ ਰੋਲਣਾ ਹੈ।
ਪਰਨਾ ਕਿਸੇ ਦਾ ਲਾਹ ਕੇ ਪੈਰਾਂ 'ਚ ਸੱਟ ਦੇਣਾ, ਜੇ ਸੱਟ ਵੀ ਦਿੱਤਾ, ਮੈਂ ਮੰਨਦਾ ਇਹ ਚੱਕ ਕੇ ਮੇਰੇ ਸਿਰ ਤੇ ਰੱਖ ਦਿੰਦੇ, ਫਿਰ ਕਿੰਨਾ ਵਧੀਆ ਲੱਗਦਾ। ਅਸੀਂ ਵਾਹਿਗੁਰੂ ਜੀ ਉਹਨਾਂ ਨੂੰ ਕੁਛ ਵੀ ਨਹੀਂ ਕਹਿਣਾ, ਅਸੀਂ ਉਹਨਾਂ ਕੋਲ ਸੌਰੀ ਤੱਕ ਵੀ ਨਹੀਂ ਮੰਗਵਾਉਣੀ। ਅਸੀਂ ਕੌਣ ਹੁੰਦੇ ਸੌਰੀਆਂ ਮੰਗਵਾਉਣ ਵਾਲੇ? ਉਹ ਗੁਰੂ ਰਾਮਦਾਸ ਜੀ ਆਪੇ ਨਿਬੇੜਨਗੇ ਜੋ ਵੀ ਕੁਛ ਹੋਊਗਾ। ਇੱਕ ਮੁੰਡਾ ਮੇਰੇ ਪਿੱਛੇ ਖੜਾ ਸੀ, ਉਹ ਕਲਕੱਤਾ ਤੋਂ ਆਇਆ। ਉਹ ਮੈਨੂੰ ਵੀਰਾ ਕਹਿੰਦਾ, ਮੈਂ ਅੱਜ ਤੋਂ ਬਾਅਦ ਵੀਰੇ ਕਦੀ ਨਹੀਂ ਆਊਂਗਾ, ਮੈਂ ਜੋ ਤੁਹਾਡੇ ਨਾਲ ਵੇਖ ਲਿਆ। ਪਹਿਲਾਂ ਤਾਂ ਕਿਸੇ ਨੂੰ ਰਿਐਕਟ ਨਹੀਂ ਕੀਤਾ, ਕਿਸੇ ਨੂੰ ਲੱਗਾ ਚੱਲ ਕੋਈ ਗੱਲ ਨਹੀਂ, ਤੇਰੀ ਦਸਤਾਰ ਉਤਰ ਗਈ, ਠੀਕ। ਜਦੋਂ ਵੀਡੀਓ ਵੇਖੀ, ਵੀਡੀਓ ਦੁਬਾਰਾ ਵੇਖਣ ਨੂੰ ਦਿਲ ਹੀ ਨਹੀਂ ਕਰਦਾ। ਇਹਨਾਂ ਨੇ ਕੂਹਣੀਆਂ ਮਾਰਦੇ ਬੰਦਿਆਂ ਦੇ, ਕੂਹਣੀਆਂ ਏਦਾਂ ਕਰਕੇ ਮਾਰਦੇ ਨੇ, ਮੁੱਕੇ ਮਾਰਦੇ ਨੇ। ਮੈਨੂੰ ਧੌਣ ਤੋਂ ਏਦਾਂ ਹੀ, ਏਦਾਂ ਹੀ ਵਾਹਿਗੁਰੂ, ਐਵੇਂ।
ਹੋਰਾਂ ਸਿੰਘਾਂ ਦੇ ਵੀ ਐਂ ਵੱਜਦੇ?
ਜਨਾਨੀਆਂ ਦੀਆਂ ਚੁੰਨੀਆਂ ਲੱਥ ਗਈਆਂ, ਕੀ ਕੁਛ ਹੋ ਗਿਆ। ਜਦੋਂ ਅਰਦਾਸ ਹੋਣ ਲੱਗੀ, ਉਦੋਂ ਮੈਨੂੰ ਮੁੰਡੇ ਨਾਲ ਖੜੇ ਸੀ ਹੋਰ ਮੇਰੇ, ਉਹ ਕਹਿੰਦੇ, "ਵੀਰੇ, ਤੁਸੀਂ ਨੀਚੇ ਬਹਿ ਕੇ ਪਰਨਾ ਬੰਨ੍ਹ ਲਓ।" ਫਿਰ ਮੈਂ ਨੀਚੇ ਬਹਿ ਕੇ ਪਰਨਾ ਬੰਨ੍ਹ ਕੇ ਫਿਰ ਅੰਦਰ ਜਾ ਕੇ ਮੱਥਾ ਟੇਕਿਆ। ਅਸੀਂ ਮਹਾਰਾਜ ਦੇ ਘਰੋਂ ਕਦੀ ਨਹੀਂ ਟੁੱਟ ਸਕਦੇ, ਸਾਡੇ ਨਾਲ ਜੋ ਮਰਜ਼ੀ ਹੋ ਜਾਏ। ਉੱਥੇ ਭਾਵੇਂ ਸਾਡੀ ਧੌਣ ਵੀ ਲਾਹ ਦਿੱਤੀ ਜਾਵੇਗੀ, ਅਸੀਂ ਉੱਥੇ ਹੀ ਰਹਿਣਾ। ਆਹ ਚੀਜ਼ ਵੇਖ ਕੇ ਜਿਹੜਾ ਜੁੜਿਆ ਉਹ ਵੀ ਟੁੱਟੇਗਾ।
ਹੈਲੋ ਜੀ, ਮੇਰੀ ਜਥੇਦਾਰ ਸਾਹਿਬ ਨਾਲ ਗੱਲ ਹੋ ਸਕਦੀ ਜੀ? ਇੱਕ ਤੁਸੀਂ ਵੇਖਿਆ ਹੋਣਾ, ਸਿੱਖ ਨੌਜਵਾਨ ਦੀ ਜੀ ਦਸਤਾਰ ਲਾਹੀ ਗਈ ਹੈ ਜੀ ਉੱਥੇ SGPC ਦੇ ਮੈਂਬਰਾਂ ਵੱਲੋਂ। ਤੇ ਭਾਈ ਸਾਹਿਬ ਜੀ, ਉਹ ਮਤਲਬ ਮੈਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਉਣਾ ਸੀਗਾ ਜੀ।
ਦਸਤਾਰ ਉਹ ਕੋਈ ਇੰਟੈਂਸ਼ਨਲੀ ਨਹੀਂ ਲਾਹੀ, ਉਹ ਪੂਰਾ ਟਾਈਮ ਹੁੰਦਾ ਪਾਲਕੀ ਲੈ ਕੇ ਜਾਣ ਦਾ। ਕਈ ਵਾਰ ਸੰਗਤ ਇੰਨੀ ਜ਼ਿਆਦਾ ਹੋ ਜਾਂਦੀ ਹੈ, ਮਾੜਾ ਮੋਟਾ ਸਖਤੀ ਕਰਨੀ ਵੀ ਪੈ ਜਾਂਦੀ ਹੈ, ਪਰ ਇਹਦੀ ਜਾਂਚ ਹੋ ਰਹੀ ਹੈ ਸਾਰੀ।
ਜੀ, ਜੀ। ਬੀਤੇ ਕੁਝ 2 ਦਿਨ ਪਹਿਲਾਂ ਦੀ ਇੱਕ ਸਿੱਖ ਨੌਜਵਾਨ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਚਾਹੇ ਸਾਡੀ ਕੌਮ ਸਾਰੀ ਦੇਖ ਰਹੀ ਹੈ। ਕਿਵੇਂ ਅਸੀਂ ਕਿਸ ਤਰੀਕੇ ਨਾਲ ਉਸ ਗੱਲ ਨੂੰ ਬਿਆਨ ਕਰੀਏ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਗੁਰਪੁਰਬ ਵਾਲੇ ਦਿਨ ਉਹ ਪਾਲਕੀ ਸਾਹਿਬ ਨੂੰ ਮੋਢਾ ਦੇਣ ਦੇ ਜਾਂ ਉਹ ਹੱਥ ਦਿੱਤਾ ਜਾਂਦਾ ਵੀ ਮੋਢਾ ਦਿਓ, ਜਾਂ ਕਿਸੇ ਤਰੀਕੇ ਲਾਈਨ ਦੇ ਵਿੱਚ ਸਿੱਖ ਲੱਗਿਆ ਸੀਗਾ, ਤਾਂ ਅਚਾਨਕ ਉਹ ਮੋਢਾ ਦਿੰਦਾ ਤਾਂ ਫਿਰ ਪਤਾ ਨਹੀਂ ਵਾਪਸ ਹੁੰਦਾ ਕੀ ਹੁੰਦਾ, ਜਿਸ ਤੇ ਉਹਨਾਂ ਦੀ ਦਸਤਾਰ ਲਹਿ ਜਾਂਦੀ ਉਹ SGPC ਦੇ ਅਧਿਕਾਰੀਆਂ ਵੱਲੋਂ। ਹੁਣ ਉਹ ਨੌਜਵਾਨ ਸਾਡੇ ਨਾਲ ਹੈ, ਜਿਸ ਨਾਲ ਇਹ ਸਾਰਾ ਕੁਝ ਵਾਪਰਿਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਸਿਮਰਨ ਸਿੰਘ ਹੈ ਜੀ।
ਹਰਸਿਮਰਨ ਜੀ, ਕੀ ਹੋਇਆ ਸੀਗਾ ਜੀ 8 ਅਕਤੂਬਰ ਵਾਲੇ ਦਿਨ ਜੀ?
ਵਾਹਿਗੁਰੂ ਜੀ, ਮੈਂ ਉੱਥੇ ਲਾਈਨ ਦੇ ਵਿੱਚ ਪਾਲਕੀ ਸਾਹਿਬ ਨੂੰ ਮੋਢਾ ਦੇਣ ਲਈ ਲੱਗਾ ਹਨਾ, ਤੇ ਮੋਢਾ ਦੇ ਕੇ ਮੈਂ ਨਾਲ ਹੀ ਪਿੱਛੇ ਆ ਗਿਆ, ਕਿਉਂਕਿ ਉਹ ਜਦੋਂ ਅੱਗੇ ਕਰਦੇ ਨੇ, ਗਾਂਹ ਕਰਕੇ ਉਹ ਬਾਹਰ ਕੱਢ ਦਿੰਦੇ, ਬਾਹਰ ਵਾਲੀ ਲਾਈਨ ਦੇ ਵਿੱਚ। ਮੈਨੂੰ ਸੀ ਕਿ ਮੈਂ ਪਿੱਛੇ ਹੋ ਕੇ ਸਿੱਧੇ ਵਾਲੀ ਲਾਈਨ ਦੇ ਵਿੱਚ ਮੱਥਾ ਟੇਕ ਲੂੰਗਾ। ਤੇ ਉਹਨਾਂ ਦੇ ਖਿੱਚਾ ਧੂਹੀ ਦੇ ਵਿੱਚ ਮੇਰਾ ਪਰਨਾ ਲਾਹ ਤਾ, ਨਾਲ ਇਹਨਾਂ ਨੇ ਮੈਨੂੰ ਗਾਲ ਵੀ ਕੱਢੀ, ਪਰਨਾ ਲਾਹ ਕੇ ਮੇਰਾ ਪੈਰਾਂ ਦੇ ਵਿੱਚ ਸੱਟ ਦਿੱਤਾ। ਉਹ ਗੁਰਦੁਆਰਾ ਜੀ ਦੇ ਕੈਮਰੇ ਵਿੱਚ ਲਾਈਵ ਵੀਡੀਓ ਪਤਾ ਲੱਗ ਜੂਗੀ ਕਿ ਇਹ ਪਰਨਾ ਪੈਰਾਂ ਦੇ ਵਿੱਚ ਡਿੱਗਾ। ਤੇ ਮੈਂ ਪਰਨਾ ਚੱਕ ਕੇ ਆਪਣੇ ਸਿਰ ਤੇ ਉਦਾਂ ਹੀ ਰੱਖ ਕੇ ਪਿੱਛੇ ਹੋ ਗਿਆ ਕਿ ਮੈਂ ਚਲੋ ਬੰਨ੍ਹ ਲੈਣਾ ਵਾ। ਉਹਨਾਂ ਨੇ ਫਿਰ ਵੀ ਮੈਨੂੰ ਧੱਕਾ ਮਾਰ ਕੇ ਗਾਂਹ ਕਰ ਦਿੱਤਾ, ਨਾਲ ਮੈਨੂੰ ਗਾਲ ਕੱਢੀ। ਵਾਹਿਗੁਰੂ, ਸਾਨੂੰ 4-5 ਸਾਲ ਹੋ ਗਏ ਨੇ, ਮੈਂ ਮੱਥਾ ਟੇਕਣ ਅਸੀਂ ਜਾਂਦੇ ਜਦੋਂ ਗੁਰਪੁਰਬ ਆਉਂਦਾ, ਮਹਾਰਾਜ ਨਾਲ ਬਹੁਤ ਆਪਣਾ ਵੀ ਦਿਲੋਂ ਪਿਆਰ, ਬਹੁਤ ਪ੍ਰੇਮ ਪਿਆਰ ਹੈ। ਗੁਰੂ ਰਾਮਦਾਸ ਜੀ ਨੇ ਬਹੁਤ ਰਹਿਮਤ ਆਪਣੇ ਤੇ, ਹਨਾ। ਅਸੀਂ ਮਹਾਰਾਜ ਦੇ ਪ੍ਰਤੀ ਜਾਂਦੇ, ਅਸੀਂ ਇਹਨਾਂ ਦੇ ਕੰਮ ਨੂੰ ਥੋੜਾ ਜਾਂਦੇ। ਜੇ ਅਸੀਂ ਇਹਨਾਂ ਦੇ ਲਈ ਜਾਣਾ ਹੋਵੇ, ਅਸੀਂ ਤਾਂ ਕਦੀ ਨਾ ਜਾਈਏ। ਅਸੀਂ 8 ਵਜੇ ਦੇ ਉੱਥੇ ਬੈਠੇ ਅਕਾਲ ਤਖਤ ਸਾਹਿਬ ਥੱਲੇ, ਉੱਥੇ ਵੀ ਵੀਡੀਓ ਬਣੀ ਨਹੀਂ। ਰਾਤੀ 12 ਵਜੇ ਜਦੋਂ ਦਿਨ ਆ ਦੂਸਰਾ ਚੜ੍ਹਦਾ, 8 ਤਰੀਕ ਹੁੰਦੀ ਏ, ਉਦੋਂ ਅਸੀਂ ਲੰਗਰ ਵੀ ਲਾਇਆ ਆਪਣਾ, ਡਰਾਈ ਫਰੂਟ ਦਾ ਪ੍ਰਸ਼ਾਦ ਲੈ ਗਏ ਸੀ, ਉਹ ਵੀ ਵੰਡਿਆ, ਉਹ ਵੀ ਵੀਡੀਓ ਬਣੀ ਹੋਣੀ ਉੱਥੇ ਦੇਖੋ। ਨਾਲੇ ਮੈਨੂੰ ਅੱਜ 4 ਸਾਲ ਹੋ ਗਏ ਨੇ, ਮੈਂ ਵੀਰਵਾਰ ਦੇ ਵੀਰਵਾਰ ਡੇਲੀ, ਹਰੇਕ ਵੀਕ, ਮੀਂਹ ਜਾਏ ਹਨੇਰੀ ਜਾਏ, ਆ ਪਿੱਛੇ ਜੇ ਪਾਣੀ ਵੀ ਆਏ ਕੋਟ ਬੁੱਢਾ ਵਾਲਾ ਰਸਤੇ ਨਾ, ਉਧਰੋਂ ਉਹ ਵਿੱਚੋਂ ਦੀ ਲੰਘ ਕੇ ਵੀ ਅਸੀਂ ਸੇਵਾ ਕਰਨ ਜਾਂਦਾ ਮੈਂ ਹਰੇਕ ਵੀਰਵਾਰ। ਆਪਣੇ ਤੇ ਬਹੁਤ ਰਹਿਮਤਾਂ ਮਹਾਰਾਜ ਗੁਰੂ ਰਾਮਦਾਸ ਜੀ ਨੇ ਬਹੁਤ ਕੁਝ ਦਿੱਤਾ, ਪਰ ਜਿਹੜਾ ਆਹ ਕੰਮ ਸਾਡੇ ਨਾਲ ਆਇਆ ਬਹੁਤ ਮਾੜਾ ਹੈ।
ਨਹੀਂ, ਕੌਮ ਤੁਹਾਡੇ ਨਾਲ ਹੈ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਤੁਸੀਂ ਉੱਥੇ ਅਸਲ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਸੀ ਤਾਂ ਮੱਥਾ ਟੇਕਣ ਲਈ ਤੁਸੀਂ ਜਾਣਾ ਸੀ। ਪਾਲਕੀ ਸਾਹਿਬ ਜਿਵੇਂ ਆਉਂਦੀ ਹੈ ਤਾਂ ਉੱਥੇ ਉਹਨਾਂ ਵੱਲੋਂ ਤੁਹਾਨੂੰ ਹੱਥ ਦਿੱਤਾ ਜਾਂਦਾ ਵੀ ਤੁਸੀਂ ਮੋਢਾ ਦੇ ਲਓ।
ਹਾਂਜੀ, ਉਹ ਮੈਨੂੰ ਹੱਥ ਦਿੱਤਾ ਜਾਂਦਾ, ਮੋਢਾ ਦੇ ਲਓ। ਮੈਂ ਮੋਢਾ ਦੇ ਕੇ ਨਾਲ ਦੀ ਨਾਲ ਸਾਈਡ ਤੇ ਹੋ ਜਾਂਦਾ।
ਅੱਛਾ, ਜਦੋਂ ਤੁਸੀਂ ਮੋਢਾ ਦੇ ਕੇ ਉੱਥੋਂ ਵਿੱਚੋਂ ਦੀ ਲੰਘ ਕੇ ਉੱਥੇ ਆਪਦੀ ਜਗ੍ਹਾ ਤੇ ਵਾਪਸ ਆਉਣਾ ਚਾਹਿਆ?
ਨਾ ਨਾ, ਪਿੱਛੇ ਹੀ ਮੈਂ ਉਦਾਂ ਹੀ ਵਾਪਸ ਹੋ ਗਿਆ ਕਿ ਮੈਂ ਬੈਕ ਸਾਈਡ ਤੋਂ ਨਾਲ ਚੱਲ ਜਾਊਂਗਾ, ਪਿਛਲੇ ਪਾਸੇ ਜਾ ਕੇ ਮੱਥਾ ਟੇਕ ਲਊਂਗਾ। ਪਿੱਛੇ ਹੀ ਹੋ ਗਿਆ ਮੈਂ ਉਦਾਂ ਹੀ। ਹਾਂਜੀ।
ਵੀ ਤੁਸੀਂ ਇਹ ਸੀਗਾ ਵੀ ਮੈਂ ਪਿੱਛੇ ਲਾਈਨ ਦੇ ਵਿੱਚ ਲੱਗ ਕੇ ਅਗਾਂਹ ਜਾ ਕੇ ਜਿਹੜਾ ਮਹਾਰਾਜ ਦੇ ਦਰਸ਼ਨ ਦੀਦਾਰੇ ਤੇ ਉਹ ਜਿਵੇਂ ਹੀ ਉਹ ਤੁਸੀਂ ਉੱਥੇ ਹੋਏ, ਤੇ ਉਹ ਪਹਿਲੀ ਜਿਹੜੀ ਉਹ ਵਿੱਚੋਂ ਦੇਖਿਆ ਜਾ ਰਿਹਾ, ਉਹ ਜਿਨ੍ਹਾਂ ਨੇ ਪੀਲੀ ਦਸਤਾਰ ਸਜਾਈ, ਉਹਨਾਂ ਨੇ ਕੀ ਕੁਝ ਬੋਲਿਆ ਜਾਂ ਧੱਬਾ ਮਾਰਿਆ ਜਾਂ ਧੱਕੇ?
ਦਰਸ਼ਨ ਦੀਦਾਰੇ ਕਰਾਂਗਾ। ਹਾਂਜੀ। ਉਹਨਾਂ ਨੇ ਮੈਨੂੰ ਪਿੱਛੋਂ ਧੌਣ ਤੋਂ ਫੜ ਲਿਆ। ਜਿਹੜੇ ਅੱਗੇ ਸੀ ਬਾਬਾ ਜੀ, ਉਹਨਾਂ ਨੇ ਮੈਨੂੰ ਅੱਗੋਂ ਧੌਣ ਤੋਂ ਫੜ ਲਿਆ। ਰੱਬ ਨਾ ਕਰੇ, ਮੰਨ ਲਓ ਜੇ ਮੈਂ ਉਹਨਾਂ ਦੀ ਦਸਤਾਰ ਲਾਹ ਦਿੰਦਾ, ਤੇ ਮੈਂ ਜੇ ਦਸਤਾਰ ਲਾਹ ਦਿੰਦਾ, ਇਹਨਾਂ ਨੇ ਮੈਨੂੰ 1 ਮਿੰਟ ਲਾਉਣਾ ਸੀ ਮਾਰਨ ਲੱਗਿਆਂ ਕਿ ਇਹ ਸਾਡੇ ਤੇ ਚੜ੍ਹਾਈ ਕਰਕੇ ਆ ਗਿਆ, ਇਹਨੇ ਕੋਈ ਗਲਤ ਕੰਮ ਹਰਕਤ ਕਰਨੀ ਸੀ, ਅਸੀਂ ਇਹਨੂੰ ਮਾਰ ਦਿੱਤਾ। ਮੇਰੀ ਦਸਤਾਰ ਲਾਹ ਤੀ, ਮੇਰਾ ਕੁਛ ਨਹੀਂ। ਮੈਂ ਦੱਸੋ ਕਿਹਦੇ ਅੱਗੇ ਜਾਏਗਾ?
ਜਿਵੇਂ ਉਹਨਾਂ ਨੇ ਦਸਤਾਰ ਲਾਹੀ, ਤੁਸੀਂ ਹੱਥ ਜੋੜ ਕੇ ਮੇਰੇ ਖਿਆਲ ਨਾਲ ਖੜ ਗਏ।
ਆਪਣਾ ਕੁਛ ਨਹੀਂ, ਆਪਣਾ ਤਾਂ ਵਾਹਿਗੁਰੂ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਬੇਨਤੀ ਕੀਤੀ, ਆਪਣੇ ਦਿਲ 'ਚ ਕੁਛ ਵੀ ਨਹੀਂ ਆਇਆ। ਪਰ ਮੈਂ ਜਦੋਂ ਘਰੇ ਆ ਕੇ ਦੱਸਿਆ, ਮੇਰੇ ਘਰਦਿਆਂ ਨੇ ਵੀਡੀਓ ਵੇਖੀ, ਮੇਰੇ ਘਰਦਿਆਂ ਨੂੰ ਦੁੱਖ ਲੱਗਾ, ਕਹਿੰਦੇ ਵੀ ਤੂੰ ਜਾਣਾ ਹੀ ਨਹੀਂ। ਤੇ ਜਦੋਂ ਮੇਰੇ ਮੰਮਾ ਨੇ ਵੀਡੀਓ ਵੇਖੀ, ਉਹ ਰੋਣ ਲੱਗ ਪਏ। ਉਹ ਕਿਵੇਂ ਐਕਸੈਪਟ ਕਰਨਗੇ?
ਤੁਸੀਂ ਹਜੇ ਤੱਕ ਕਿਸੇ ਜਥੇਦਾਰ ਸਾਹਿਬ ਨੂੰ, ਕਿਸੇ ਤਰ੍ਹਾਂ ਹੋਰ ਸਿੱਖ ਆਗੂਆਂ ਨੂੰ ਮਿਲੇ ਹੋ, ਅਪੀਲ ਕੀਤੀ ਹੈ ਕਿਸੇ ਤਰੀਕੇ ਨਾਲ?
ਹਾਂਜੀ, ਸਾਡੀ ਗੱਲ ਹੋਈ ਏ। ਉਹ ਬਾਬਾ ਜੀ ਕਹਿ ਰਹੇ ਨੇ ਕਿ ਅਸੀਂ ਕਰਦੇ ਪਏ, ਕਾਰਵਾਈ ਕਰਾਂਗੇ, ਜਿਹਦੀ ਵੀ ਕੋਈ ਗਲਤੀ ਹੋਈ ਉਹਦੇ ਵੱਲੋਂ ਕੀਤਾ ਜਾਏਗੀ।
ਨਹੀਂ, ਕਾਰਵਾਈ ਨੂੰ ਕੀ ਲਓਗੇ ਵੀ ਅੱਗੇ ਤੋਂ ਤੁਸੀਂ ਸਿੱਖਿਆ ਕੀ ਦੇ ਰਹੇ? ਤਾਂ ਹੁਣ ਰਿਕਾਰਡ ਹੋ ਗਿਆ, ਰਿਕਾਰਡ ਹੋ ਕੇ ਸਾਰੇ ਵਿਸ਼ਵ ਪੱਧਰ ਤੇ ਗੱਲ ਗਈ ਹੈ।
ਅਸੀਂ ਵਾਹਿਗੁਰੂ ਜੀ ਉਹਨਾਂ ਨੂੰ ਕੁਛ ਵੀ ਨਹੀਂ ਕਹਿਣਾ, ਅਸੀਂ ਉਹਨਾਂ ਕੋਲ ਸੌਰੀ ਤੱਕ ਵੀ ਨਹੀਂ ਮੰਗਵਾਉਣੀ। ਅਸੀਂ ਕੌਣ ਹੁੰਦੇ ਸੌਰੀਆਂ ਮੰਗਵਾਉਣ ਵਾਲੇ?
ਉਹ ਗੁਰੂ ਰਾਮਦਾਸ ਜੀ ਆਪੇ ਨਿਬੇੜਨਗੇ ਜੋ ਵੀ ਕੁਛ ਹੋਊਗਾ। ਅਸੀਂ ਨਾ ਕੋਈ ਗੱਲ ਕਹਿਣੀ ਵੀ ਸਾਡੇ ਕੋਲ ਸੌਰੀ ਮੰਗੋ ਜਾਂ ਕੁਛ ਕਰੋ, ਪਰ ਆਹ ਜੋ ਹੁੰਦਾ ਪਿਆ ਇਹ ਗਲਤ ਹੈ ਵੀ ਅਸੀਂ ਇਹ ਕਹਿੰਦੇ ਆ ਕਿ ਆਹ ਕੰਮ ਬੰਦ ਕਰੋ। ਮੰਨ ਲਓ ਕੋਈ ਹੋਰ ਚੱਲ ਕੇ ਆਉਂਦਾ, ਇੱਕ ਮੁੰਡਾ ਮੇਰੇ ਪਿੱਛੇ ਖੜਾ ਸੀ, ਉਹ ਕਲਕੱਤਾ ਤੋਂ ਆਇਆ ਸੀ, ਉਹ ਕਹਿੰਦਾ, "ਵਾਹਿਗੁਰੂ ਵੀਰੇ, ਮੈਂ ਅੱਜ ਤੋਂ ਬਾਅਦ ਕਦੀ ਨਹੀਂ ਆਣਾ, ਜੋ ਤੁਹਾਡੇ ਨਾਲ ਹੋ ਗਿਆ, ਮੈਂ ਦੇਖ ਕੇ ਮੇਰਾ ਨਹੀਂ ਦਿਲ ਕਰਦਾ।"
ਉਹ ਵੀ ਸਿੱਖ ਸੀਗਾ ਜੀ?
ਉਹ ਵੀ, ਹਾਂਜੀ। ਉਹ ਮੈਨੂੰ ਵੀਰਾ ਕਹਿੰਦਾ, "ਮੈਂ ਅੱਜ ਤੋਂ ਬਾਅਦ ਵੀਰੇ ਕਦੀ ਨਹੀਂ ਆਊਂਗਾ, ਮੈਂ ਜੋ ਤੁਹਾਡੇ ਨਾਲ ਵੇਖ ਲਿਆ।"
Sgpc ਦੇ ਸ਼ਾਇਦ ਮੁਲਾਜ਼ਮ ਸੀ ਜਿਨ੍ਹਾਂ ਨੇ ਤੁਹਾਨੂੰ ਧੱਕਾ ਦਿੱਤਾ, ਫਿਰ ਟੋਟਲ ਹੋਰ ਕਿੰਨੇ ਜਣੇ ਆ ਜਾਂਦੇ?
ਉਹ ਦੋ ਜਣੇ ਹੀ ਸੀ। ਇੱਕ ਬਾਬਾ ਜੀ ਪੀਲੀ ਪੱਗ ਵਾਲੇ ਤੇ ਦੂਜੇ ਉਹ ਜਿਹੜੇ ਅਗਲੇ ਨੀਲੀ ਪੱਗ ਵਾਲੇ ਸੀ, ਹਨਾ।
ਤੁਸੀਂ ਉਹਨਾਂ ਤੋਂ ਬਾਅਦ ਅੱਗੇ ਚਲੇ ਗਏ ਜਦੋਂ ਧੱਬੇ ਵੱਜੇ, ਧੱਕਾ, ਤੁਹਾਡੀ ਦਸਤਾਰ, ਤੁਸੀਂ ਕਹਿ ਰਹੇ ਹੋ ਪਰਨਾ ਤੁਹਾਡਾ ਪੈਰਾਂ ਦੇ ਵਿੱਚ, ਬਹੁਤ ਮਾੜੀ ਗੱਲ ਹੈ, ਤੇ ਉਸ ਤੋਂ ਬਾਅਦ ਫੇਰ ਵੀ ਨਹੀਂ ਤੁਹਾਨੂੰ ਬਖਸ਼ਿਆ ਜਦੋਂ ਤੁਸੀਂ ਉਵੇਂ ਹੀ ਰੱਖ ਲਿਆ?
ਉਵੇਂ ਹੀ, ਉਵੇਂ ਵਿੱਚ ਫਿਰ ਵੀਡੀਓ ਆਉਂਦੀ ਮੈਨੂੰ, ਫਿਰ ਉਹਨਾਂ ਨੇ, ਮੈਂ ਫਿਰ ਅੱਗੇ ਹੋ ਗਿਆ, ਮੈਂ ਉਦਾਂ ਹੀ ਪਰਨਾ ਚੱਕ ਕੇ ਸਿਰ ਤੇ ਰੱਖ ਲਿਆ, ਮੈਂ ਬੰਨ੍ਹਿਆ ਨਹੀਂ, ਮੈਂ ਉਦਾਂ ਹੀ ਸਿਰ ਤੇ ਰੱਖ ਲਿਆ, ਹਨਾ। ਤੇ ਮੈਂ ਜਦੋਂ ਅਰਦਾਸ ਹੋਣ ਲੱਗੀ, ਉਦੋਂ ਮੈਨੂੰ ਮੁੰਡੇ ਨਾਲ ਖੜੇ ਸੀ ਹੋਰ ਮੇਰੇ, ਉਹ ਕਹਿੰਦੇ, "ਵੀਰੇ, ਤੁਸੀਂ ਨੀਚੇ ਬਹਿ ਕੇ ਪਰਨਾ ਬੰਨ੍ਹ ਲਓ।" ਫਿਰ ਮੈਂ ਨੀਚੇ ਬਹਿ ਕੇ ਪਰਨਾ ਬੰਨ੍ਹ ਕੇ ਫਿਰ ਅੰਦਰ ਜਾ ਕੇ ਮੱਥਾ ਟੇਕਿਆ।
ਨੌਜਵਾਨ ਦਾ ਦਿਲ ਨਹੀਂ ਟੁੱਟਿਆ, ਪਰ ਟੁੱਟਿਆ ਜ਼ਰੂਰ ਹੈ, ਪਰ ਸ਼ਰਧਾ 'ਚ ਕੋਈ ਕਮੀ ਨਹੀਂ। ਫਿਰ ਵੀ ਗੁਰੂ ਰਾਮਦਾਸ ਮਹਾਰਾਜ ਜੀ ਅੱਗੇ ਆਪਦਾ ਸੀਸ ਨਿਵਾਇਆ, ਸੱਚੇ ਪਾਤਸ਼ਾਹ ਜੋ ਵੀ ਤੇਰੇ ਘਰੇ ਆ ਮਨਜ਼ੂਰ ਹੈ। ਪਰ ਜਿਹੜੇ ਉੱਥੇ ਮੁਲਾਜ਼ਮ ਕੰਮ ਕਰ ਰਹੇ ਆ, ਕਿ ਉਹ ਜਿਸ ਤਰੀਕੇ ਦੇ ਕੰਮ ਕਰ ਰਹੇ ਨੇ, ਇਹ ਸਾਨੂੰ ਮਨਜ਼ੂਰ ਹੈ? ਤੁਸੀਂ ਕੌਮ ਨੂੰ ਸਿੱਖੀ ਦੇ ਨਾਲ ਜੋੜ ਰਹੇ ਹੋ, ਤੋੜ ਰਹੇ ਹੋ? ਸਾਡੀ ਜਿਹੜੀ ਪੱਗ ਹੈ, ਸਾਡੇ ਸਿਰ ਦਾ ਤਾਜ ਹੈ। ਜੇਕਰ ਤਾਜ ਨੂੰ ਤੁਸੀਂ ਪੈਰਾਂ ਦੇ ਵਿੱਚ ਰੋਲਣਾ ਹੈ, ਪਰ ਕਿਤੇ ਨਾ ਕਿਤੇ ਸਿੱਖ ਕੌਮ ਨੂੰ ਸੁਨੇਹਾ ਕੀ ਜਾ ਰਿਹਾ? ਉਹਨਾਂ ਦੇ ਮਾਪਿਆਂ ਨੇ ਬੱਚੇ ਨੂੰ ਕਹਿ ਦਿੱਤਾ ਵੀ ਤੂੰ ਅੱਜ ਤੋਂ ਬਾਅਦ ਗੁਰੂ ਘਰ ਨਹੀਂ ਜਾਣਾ। ਜਿੱਥੇ ਮਾਂ-ਪਿਓ ਬੱਚਿਆਂ ਨੂੰ ਗੁਰੂ ਘਰ ਦੇ ਲਈ ਜੋੜਦਾ ਵੀ ਤੁਸੀਂ ਸਿੱਖੀ ਦੇ ਨਾਲ ਪ੍ਰੇਰਿਤ ਹੋ ਕੇ ਅਗਾਂਹ ਕੰਮ ਕਰਨਾ, ਪਰ ਉਹੀ ਸਿੱਖ ਨੌਜਵਾਨ ਨੂੰ ਘਰਦਿਆਂ ਨੇ ਕਿਹਾ ਤੂੰ ਅੱਜ ਤੋਂ ਬਾਅਦ ਜਾਣਾ ਨਹੀਂ। ਮਾਂ ਦਾ ਤਾਂ ਬਈ ਦਿਲ ਵਲੂੰਧਰ ਗਿਆ ਹੋਣਾ ਵੀ ਜਦੋਂ ਉਹਨਾਂ ਨੇ।
ਆਪਣੇ ਤੇ ਗੁਰੂ ਰਾਮਦਾਸ ਜੀ ਦੀ ਬਹੁਤ ਰਹਿਮਤ ਹੈ, ਸਾਨੂੰ ਕੱਖਾਂ ਤੋਂ ਲੱਖਾਂ ਵਿੱਚ ਕੀਤਾ ਮਹਾਰਾਜ ਨੇ। ਅਸੀਂ ਮਹਾਰਾਜ ਦੇ ਘਰੋਂ ਕਦੀ ਨਹੀਂ ਟੁੱਟ ਸਕਦੇ, ਸਾਡੇ ਨਾਲ ਜੋ ਮਰਜ਼ੀ ਹੋ ਜਾਏ। ਉੱਥੇ ਭਾਵੇਂ ਸਾਡੀ ਧੌਣ ਵੀ ਲਾਹ ਦਿੱਤੀ ਜਾਵੇ ਕਿ ਅਸੀਂ ਉੱਥੇ ਹੀ ਰਹਿਣਾ। ਪਰ ਸਾਨੂੰ ਇਹ ਚੀਜ਼ ਨੂੰ ਵੇਖ ਕੇ ਦੁੱਖ ਲੱਗਦਾ, ਜਿਹਨੇ ਜਿਹਨੇ ਵੀ ਇਹ ਚੀਜ਼ ਵੇਖੀ ਉਹ ਰੋਇਆ। ਮੇਰੇ ਸਰਕਲ ਦੇ ਵਿੱਚੋਂ ਮੇਰੇ ਭਰਾਵਾਂ ਨੇ, ਮੇਰੇ ਦੋਸਤਾਂ ਨੇ, ਮੇਰੀ ਮੰਮੀ ਨੇ, ਮੇਰੇ ਪਾਪਾ ਨੇ। ਪਹਿਲਾਂ ਤਾਂ ਕਿਸੇ ਨੂੰ ਰਿਐਕਟ ਨਹੀਂ ਕੀਤਾ, ਕਿਸੇ ਨੂੰ ਲੱਗਾ ਚੱਲ ਕੋਈ ਗੱਲ ਨਹੀਂ, ਤੇਰੀ ਦਸਤਾਰ ਉਤਰ ਗਈ, ਠੀਕ ਹੈ। ਜਦੋਂ ਵੀਡੀਓ ਵੇਖੀ ਵੀ ਵੀਡੀਓ ਦੁਬਾਰਾ ਵੇਖਣ ਨੂੰ ਦਿਲ ਹੀ ਨਹੀਂ ਕਰਦਾ।
ਤੁਸੀਂ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ਬਦ ਤਾਂ ਨਹੀਂ ਬੋਲਿਆ? ਜੇ ਅੱਗੋਂ ਉਹ ਕੱਲ੍ਹ ਨੂੰ ਕਹਿਣ, ਪੇਸ਼ ਹੋ ਕੇ ਬੋਲਣ ਵੀ ਆਹ ਗਲਤੀ ਸੀ ਇਹ ਨੌਜਵਾਨ ਦੀ, ਜੇ ਤੁਸੀਂ ਕੋਈ ਗੱਲ ਹੈਗੀ ਦੱਸ।
ਮੇਰੀ ਕੋਈ ਗਲਤੀ ਵਿਖਾ ਦੇਣ, ਮੇਰੀ ਕੋਈ ਗਲਤੀ ਹੈਗੀ ਤੇ। ਲਾਈਵ ਵੀਡੀਓ ਚੱਲਦੀਆਂ, ਕੈਮਰੇ ਵੀ ਲੱਗੇ ਨੇ, ਮੇਰੀ ਕੋਈ ਵੀ ਗਲਤੀ ਹੈਗੀ ਮੈਨੂੰ ਦਿਖਾ ਦੇਣ। ਮੈਂ ਫਿਰ ਵੀ, ਜੇ ਮੇਰੀ ਗਲਤੀ ਹੋਵੇਗੀ, ਮੈਂ ਫਿਰ ਵੀ ਸੌਰੀ ਫੀਲ ਕਰਾਂਗਾ। ਪਰ ਮੇਰੀ ਕੋਈ, ਮੈਂ ਗਲਤ ਬੋਲਿਆ, ਮੇਰੇ ਦਿਲ 'ਚ ਆਉਂਦਾ ਸੀ ਮੈਂ ਵੀ ਦਸਤਾਰ ਲਾਹ ਦਾਂ। ਆਪਣੀ ਤਾਂ ਇਹੀ ਬੇਨਤੀ ਇਹਨਾਂ ਅੱਗੇ, ਸਾਰੇ ਜਥੇਦਾਰ ਵੱਡੇ ਇਹਨਾਂ ਆਗੂਆਂ ਅੱਗੇ, ਕਿ ਤੁਸੀਂ ਜਿਹਨਾਂ ਨੂੰ ਰੱਖਿਆ, ਜਿਨ੍ਹਾਂ ਨੂੰ ਤਨਖਾਹਾਂ ਦਿੰਦੇ ਜੇ, ਇਹਨਾਂ ਦਾ ਵੇਖੋ ਕੰਮ ਵੀ ਸਹੀ ਕਰ ਰਹੇ ਕਿ ਨਹੀਂ ਕਰ ਰਹੇ।
ਆਪਦਾ ਬਣਦਾ ਫਰਜ਼ ਨਿਭਾ ਰਹੇ।
ਨਿਭਾ ਰਹੇ ਕਿ ਇਹ ਨਹੀਂ ਵੀ ਉਹ ਇਹਨਾਂ ਨੇ ਕੂਹਣੀਆਂ ਮਾਰਦੇ ਬੰਦਿਆਂ ਦੇ, ਕੂਹਣੀਆਂ ਏਦਾਂ ਕਰਕੇ ਮਾਰਦੇ ਨੇ, ਮੁੱਕੇ ਮਾਰਦੇ ਨੇ। ਇਹ ਕੰਮ ਭਾਈ ਵਾਹਿਗੁਰੂ ਚੰਗੇ ਨਹੀਂ ਹੁੰਦੇ।
ਇਹ ਤੁਹਾਡੇ ਵੀ ਐ?
ਮੈਨੂੰ ਧੌਣ ਤੋਂ ਐਦਾਂ ਹੀ, ਐਦਾਂ ਹੀ ਵਾਹਿਗੁਰੂ, ਐਵੇਂ ਜਨਾਨੀਆਂ ਦੀਆਂ ਚੁੰਨੀਆਂ ਲੱਥ ਗਈਆਂ, ਕੀ ਕੁਛ ਹੋ ਗਿਆ, ਪਰਨਾ ਕਿਸੇ ਦਾ ਲਾਹ ਕੇ ਪੈਰਾਂ 'ਚ ਸੱਟ ਦੇਣਾ।
ਹੋਰਾਂ ਸਿੰਘਾਂ ਦੇ ਵੀ ਐ ਵੱਜਦੇ?
ਜੇ ਸੱਟ ਵੀ ਦਿੱਤਾ, ਮੈਂ ਮੰਨਦਾ, ਇਹ ਚੱਕ ਕੇ ਮੇਰੇ ਸਿਰ ਤੇ ਰੱਖ ਦਿੰਦੇ, ਫਿਰ ਕਿੰਨਾ ਵਧੀਆ ਲੱਗਦਾ।
ਇਹਨਾਂ ਨੇ ਮੈਨੂੰ ਸਗੋਂ ਸਿਰ ਤੇ ਰੱਖਣ ਦੀ ਬਜਾਏ
ਮਾਫੀ ਵੀ ਕਹਿ ਦਿੰਦੇ ਵੀ ਸਿੰਘਾ ਸਾਡੇ ਤੋਂ ਗਲਤੀ ਹੋ ਗਈ, ਧੱਕੇ ਨਾਲ ਸਾਡੇ ਕੋਲ ਇੱਕ ਵਾਰੀ ਨਹੀਂ, ਦੂਜੀ ਵਾਰੀ ਫੇਰ ਤੁਹਾਡੇ ਨਾਲ ਉਹਨਾਂ ਨੇ ਇੰਨਾ ਗੁੱਸਾ ਜੀ।
ਐਦਾਂ ਹੀ ਕੀਤਾ। ਹਾਂਜੀ, ਹਾਂਜੀ।
ਤੁਸੀਂ ਕੀ ਸਮਝਦੇ ਫਿਰ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਰਹਿ ਕੇ ਪੂਰਾ, ਜਿੱਥੇ ਦੁਨੀਆ ਦਾ ਮਾਲਕ ਸਾਡੇ ਨਾਲ ਹੈ, ਉੱਥੇ ਇਹ ਸਭ ਕੁਝ ਹੋ ਰਿਹਾ ਵੀ ਇਹ ਵੀ ਗੁਰੂ ਦਾ ਉਹੀ ਸਿੱਖ ਹੈ, ਮੈਂ ਵੀ ਉਹੀ ਸਿੱਖ ਹਾਂ ਤੇ ਇਹਨੇ ਵੀ ਉਸੇ ਰਸਤੇ ਤੇ ਚੱਲਣਾ ਤੇ
ਕਿਸੇ ਨੇ ਬਾਬਾ ਜੀ ਜੁੜਨਾ ਤਾਂ ਕੀ ਏ, ਜੇ ਕੋਈ ਕਿਸੇ ਨੂੰ ਚੰਗਾ ਲੱਗੂਗਾ ਜੁੜੂਗਾ। ਆਹ ਚੀਜ਼ ਵੇਖ ਕੇ ਜਿਹੜਾ ਜੁੜਿਆ ਉਹ ਵੀ ਟੁੱਟੇਗਾ।
ਤੁਸੀਂ ਹੁਣ ਆਪਣੀ ਅਪੀਲ ਸਿੱਖ ਕੌਮ ਨੂੰ, ਸਾਰਿਆਂ ਨੂੰ ਅਪੀਲ ਕਰ ਸਕਦੇ ਹੋ।
ਤੁਸੀਂ ਮੰਨ ਲਓ ਤੁਹਾਡੇ ਨਾਲ ਜਿੱਥੇ ਕੋਈ ਐਦਾਂ ਦਾ ਹੈਪਨ ਹੋਇਆ ਹੋਵੇਗਾ, ਤੁਸੀਂ ਦੁਬਾਰਾ ਉੱਥੇ ਜਾਓਗੇ, ਤੁਹਾਨੂੰ ਦਿਲ 'ਚ ਕੀ ਹੋਊਗਾ, ਮੇਰਾ ਨਹੀਂ ਦਿਲ ਕਰਦਾ ਵੀਰੇ ਜਾਣ ਵੀ ਇੱਥੇ ਮੇਰੀ ਆਹ ਗੱਲ ਹੋਈ।
ਵੀ ਮੇਰੀ ਇਸ ਜਗ੍ਹਾ ਤੇ
ਅਸੀਂ ਫਿਰ ਵੀ ਆਪਾਂ ਨੂੰ ਮਹਾਰਾਜ ਨਾਲ ਪਿਆਰ ਹੈ, ਉਹ ਧਰਤੀ ਨਾਲ ਪਿਆਰ ਹੈ, ਗੁਰੂ ਦੇ ਘਰ ਨਾਲ ਪਿਆਰ ਹੈ। ਹਰੇਕ ਵੀਰਵਾਰ ਦੇ ਵੀਰਵਾਰ ਮੇਰੇ ਉੱਥੇ ਸਾਰੇ ਮੈਨੂੰ ਜਾਣਦੇ ਦੂਰ ਨੇੜੇ ਵਾਲੇ, ਉਹ ਪੁੱਛ ਲਓ ਕਿ ਇਹ ਬੰਦੇ ਫਿਰੋਜ਼ਪੁਰੋਂ, ਮੇਰੀ ਜਾਣ ਦੀ ਲੋੜ ਹੀ ਨਹੀਂ ਉੱਥੇ। ਤੁਸੀਂ ਮੇਰੀ ਫੋਟੋ ਦਿਖਾ ਕੇ ਪੁੱਛ ਲਓ ਇਹ ਬੰਦੇ ਫਿਰੋਜ਼ਪੁਰ ਆਉਂਦੇ ਕਿ ਨਹੀਂ ਆਉਂਦੇ, ਉਹ ਤੁਹਾਨੂੰ ਕਹਿਣਗੇ ਕਿ ਆਉਂਦੇ ਨੇ। ਤੁਹਾਨੂੰ ਜੇ ਸਾਡੇ ਬਾਰੇ ਬੁਰਾ ਕਹਿ ਦੇਣ, ਸਾਡੇ ਸਿਰ 'ਚ ਛਿੱਤਰ ਮਾਰੋ।
ਹੈਲੋ।
ਹੈਲੋ ਜੀ, ਮੇਰੀ ਜਥੇਦਾਰ ਸਾਹਿਬ ਨਾਲ ਗੱਲ ਹੋ ਸਕਦੀ ਜੀ?
ਦੱਸੋ ਭਾਈ ਸਾਹਿਬ ਜੀ।
ਮੈਂ ਜੀ ਗੁਰਲਾਲ ਸਿੰਘ ਬੋਲ ਰਿਹਾ ਜੀ, PBC news ਤੋਂ ਜਰਨਲਿਸਟ ਹਾਂ ਜੀ। ਜਥੇਦਾਰ ਸਾਹਿਬ ਦਾ ਸਿਰਫ 1 ਮਿੰਟ ਚਾਹੀਦਾ ਸੀਗਾ ਜੀ, ਸਿਰਫ।
ਨਹੀਂ ਭਾਜੀ, ਏਦਾਂ ਫੋਨ ਤੇ ਤੁਹਾਨੂੰ, ਤੁਸੀਂ ਦੱਸੋ, ਕੰਮ ਦੱਸੋ।
ਭਾਈ ਸਾਹਿਬ ਜੀ, ਉਹ ਇੱਕ ਤੁਸੀਂ ਵੇਖਿਆ ਹੋਣਾ ਸਿੱਖ ਨੌਜਵਾਨ ਦੀ ਜੀ ਦਸਤਾਰ ਲਾਹੀ ਗਈ ਹੈ ਜੀ ਉੱਥੇ SGPC ਦੇ ਮੈਂਬਰਾਂ ਵੱਲੋਂ, ਤੇ ਭਾਈ ਸਾਹਿਬ ਜੀ ਉਹ ਮਤਲਬ ਮੈਂ ਜਥੇਦਾਰ ਸਾਹਿਬ ਦੇ ਧਿਆਨ 'ਚ ਲਿਆਉਣਾ ਸੀਗਾ ਜੀ।
ਨਹੀਂ, ਸਾਡੇ ਧਿਆਨ 'ਚ ਵੀਰੇ ਉਹ ਮਸਲਾ, ਉਹਦਾ ਦਸਤਾਰ ਉਹ ਕੋਈ ਇੰਟੈਂਸ਼ਨਲੀ ਲਾਹੀ ਉਹ।
ਪਰ ਜੀ ਉਹ ਵੀਡੀਓ ਦੇ ਵਿੱਚ ਆ ਰਿਹਾ, ਉਹਨਾਂ ਨੂੰ ਧੱਬੇ ਮਾਰੇ ਜ਼ੋਰ ਦੀ, ਮਤਲਬ ਉਹਨਾਂ ਦੇ ਪੈਰਾਂ ਦੇ ਹੇਠ।
ਸ਼ਾਇਦ ਉਹਦੇ ਬਾਰੇ ਭਾਜੀ ਪਤਾ ਨਹੀਂ ਹੋਣਾ।
ਜੀ।
ਉੱਥੇ, ਮਤਲਬ ਪੂਰਾ ਟਾਈਮ ਹੁੰਦਾ ਪਾਲਕੀ ਲੈ ਕੇ ਜਾਣ ਦਾ। ਕਈ ਵਾਰ ਸੰਗਤ ਇੰਨੀ ਜ਼ਿਆਦਾ ਹੋ ਜਾਂਦੀ ਹੈ, ਮਾੜਾ ਮੋਟਾ ਸਖਤੀ ਕਰਨੀ ਵੀ ਪੈ ਜਾਂਦੀ ਹੈ, ਪਰ ਇਹਦੀ ਜਾਂਚ ਹੋ ਰਹੀ ਹੈ ਸਾਰੀ।
ਜੀ, ਉਹ ਸਿੰਘ ਮੇਰੇ ਨਾਲ ਹੈ ਜੀ, ਉਹ ਕਹਿ ਰਿਹਾ ਮੈਂ ਧਰਮ ਦੇ ਨਾਲ ਪੱਕਾ ਜੁੜਿਆ, ਮੈਂ ਟੁੱਟਿਆ ਨਹੀਂ। ਅੱਜ ਕਹਿੰਦਾ ਮੇਰੀ ਜਥੇਦਾਰ ਸਾਹਿਬ ਨਾਲ ਇੱਕ ਵਾਰ ਗੱਲ ਕਰਾ ਦਿਓ ਜੀ।
ਕੋਈ ਨਹੀਂ, ਤੁਸੀਂ ਜੀ। ਹਾਲੇ ਤਾਂ ਨਹੀਂ ਹੋ ਸਕਦੀ।
ਜੀ।
ਤੁਸੀਂ ਉਹਨੂੰ
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਇੱਕ ਮੇਰੀ ਬੇਨਤੀ ਸੁਣਿਓ, ਮਾਫ ਕਰਨਾ ਮੈਂ ਤੁਹਾਡੀ ਗੱਲ ਰੋਕੀ। ਉਹ ਸਿੰਘ ਕਹਿ ਰਿਹਾ ਸੀਗਾ ਕਿ ਜਦੋਂ ਉਹ ਪਾਲਕੀ ਸਾਹਿਬ ਲਿਜਾ ਰਹੇ ਸੀ ਨਾ ਜੀ, ਉਹਦੀ ਜੋ ਦਸਤਾਰ ਪੈਰਾਂ ਹੇਠ ਡਿੱਗੀ, ਉਹਨੇ ਜਲਦੀ ਜਲਦੀ ਚੱਕ ਕੇ ਸਿਰ ਤੇ ਰੱਖ ਕੇ ਪਾਸੇ ਹੋ ਗਿਆ, ਉਹਨੂੰ ਫੇਰ ਦੁਬਾਰਾ ਧੱਬੇ ਮਾਰੇ ਜੀ ਜ਼ੋਰ ਦੀ। ਨਹੀਂ, ਉਹ
ਉਹਨਾਂ ਨੂੰ ਕਹੋ ਲਿਖਤੀ ਆਪਣੀ ਨਾ ਜੋ ਵੀ ਗ੍ਰੀਵੈਂਸ ਹੈਗਾ ਸਾਡੇ ਕੋਲ ਭੇਜ ਦੇਵੇ।
ਜੀ, ਜੀ।
ਹਨਾ?
ਜੀ, ਜੀ।
ਅਕਾਲ ਤਖਤ ਸਾਹਿਬ ਦੀ ਮੇਲ ਆਈਡੀ ਤੇ, ਇਹਦੇ ਤੇ ਫਿਰ ਫਰਦਰ ਅਸੀਂ ਜਾਂਚ ਕਰਾ ਲਾਂਗੇ ਹੋਰ।
ਭਾਈ ਸਾਹਿਬ ਜੀ, ਵੈਸੇ ਨਾ ਜੀ ਮੈਂ ਇੱਕ ਬੇਨਤੀ ਚਾਹੁੰਨਾ ਤੁਹਾਡੇ ਅੱਗੇ ਜੀ, ਬਸ ਗਿਣਤੀ ਦੇ ਭਾਵੇਂ 30 ਸੈਕਿੰਡ ਦਵਾ ਦਿਓ ਜਥੇਦਾਰ ਸਾਹਿਬ ਦੇ, ਬੜਾ ਜ਼ਰੂਰੀ ਹੈ ਜੀ। ਕੌਮ ਉਹਦੀ ਅਗਵਾਈ ਕਰ ਰਿਹਾ ਹੈ ਤੇ ਸਾਡੀ ਆਸਥਾ ਜੀ, ਉਹ ਨੌਜਵਾਨ ਦਾ ਦਿਲ ਨਹੀਂ ਟੁੱਟਿਆ, ਪਰ ਉਹ ਅੱਜ ਵੀ ਧਰਮ ਦੇ ਨਾਲ ਪੂਰਾ ਜੁੜਿਆ ਜੀ।
ਦੱਸ ਰਿਹਾ, ਸਹੀ ਰਸਤਾ ਇਹੀ ਹੈ।
ਜੀ।
ਉਹਨਾਂ ਨੂੰ ਕਹੋ, ਮੈਂ ਤੁਹਾਨੂੰ ਮੇਲ ਆਈਡੀ, WhatsApp ਮੇਲ ਆਈਡੀ ਨੋਟ ਕਰ ਲਓ।
ਜੀ, ਜੀ।
ਉਹਦੇ ਤੇ ਤੁਸੀਂ ਉਹਨਾਂ ਦੀ ਗ੍ਰੀਵੈਂਸ ਜਿਹੜੀ ਵੀ ਹੈਗੀ ਹੈ ਨਾ, ਉਹ ਇੱਕ ਵਾਰੀ ਸਾਨੂੰ WhatsApp ਕਰਾ ਦਿਓ ਮੇਰਾ ਵੀਰ।
ਜੀ, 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 ਠੀਕ ਹੈ ਜੀ, ਮੈਂ ਜੀ।
ਮੇਲ ਕਰਾ ਦਿਓ। ਅਸੀਂ ਆਲਰੇਡੀ, ਮੈਂ ਤੁਹਾਨੂੰ ਇੰਨਾ ਭਰੋਸਾ ਦੇ ਸਕਦਾ।
ਜੀ, ਜੀ, ਧੰਨਵਾਦ ਜੀ।
ਨੋਟਿਸ ਲਿਆ ਹੈ।
ਧੰਨਵਾਦ ਜੀ। ਜੇਕਰ ਸਿੱਖ ਹੀ ਸਿੱਖ ਦੀ ਦਸਤਾਰ ਲਾਹ ਰਿਹਾ ਹੈ ਫਿਰ ਜੇਕਰ ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਉਹ ਇਸ ਤੇ ਕੀ ਆਸਥਾ ਰੱਖੇਗਾ ਕਿ ਧਰਮਾਂ ਸਥਾਨਾਂ ਤੇ ਇਹ ਸਭ ਕੁਝ ਹੋ ਰਿਹਾ, ਵੀ ਅਸੀਂ ਹੁਣ ਇਸ ਸਥਾਨ ਤੇ ਦੁਬਾਰਾ ਆਈਏ ਜਾਂ ਨਾ ਆਈਏ? ਸਿੱਖਾਂ ਨਾਲ ਜੋ ਕੁਝ ਹੋ ਰਿਹਾ, ਸਿੱਖ ਹੀ ਸਿੱਖ ਨਾਲ ਕਰ ਰਿਹਾ। ਇਸ ਤੇ ਉੱਥੇ ਜਦੋਂ ਇਹ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਗੱਲ ਆਈ ਹੋਈ ਹੈ, ਉਹ ਇਸ ਤੇ ਜ਼ਰੂਰ ਕਾਰਵਾਈ ਕਰਨਗੇ। ਸਾਨੂੰ ਉਮੀਦ ਵੀ ਹੈ ਕੁਲਦੀਪ ਸਿੰਘ ਜਥੇਦਾਰ ਜਿਹੜੇ ਗੜਗੱਜ ਜੀ ਨੇ, ਉਹ ਇਸ ਤੇ ਕਾਰਵਾਈ ਕਰਨਗੇ। ਪਰ ਜੋ ਇਹ ਸਭ ਕੁਝ ਹੋ ਰਿਹਾ, ਅੱਗੇ ਤੋਂ ਅਸੀਂ ਕੀ ਸਿੱਖ ਰਹੇ ਹਾਂ? ਅੱਗੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਸੀਂ ਦੇਖਦੇ ਹਾਂ, ਘੱਲੂਘਾਰੇ ਦਾ ਦਿਨ ਆਉਂਦਾ ਤਾਂ ਉਦੋਂ ਵੀ ਅਸੀਂ ਦੇਖਦੇ ਹਾਂ ਕਿਰਪਾਨਾਂ ਜਾਂ ਦਸਤਾਰਾਂ ਲਾਹੀ ਜਾਂਦੀਆਂ, ਸਿੱਖ ਹੀ ਸਿੱਖ ਦਾ ਇਹ ਸਭ ਹੋ ਰਿਹਾ ਹੈ। ਅਸੀਂ ਧਰਮ ਨੂੰ ਅਗਾਂਹ ਲੈ ਕੇ ਕਿੱਥੇ ਜਾ ਰਹੇ ਹਾਂ, ਸਿੱਖੀ ਨੂੰ ਕਿੱਥੇ ਸਿੱਖਾਂ ਨਾਲ ਜੋੜ ਰਹੇ ਹਾਂ? ਪਰ ਉਹ ਨੌਜਵਾਨ ਦੀ ਸਿੱਖੀ ਅੱਜ ਵੀ ਸਿੱਖੀ ਨਾਲ ਜੁੜੀ ਹੈ, ਉਹ ਡੋਲਿਆ ਨਹੀਂ, ਪਰ ਉਹ ਕੋਈ ਕਾਰਵਾਈ ਦੀ ਮੰਗ ਵੀ ਨਹੀਂ ਕਰਦਾ। ਪਰ ਉਹ ਇਹ ਕਹਿ ਰਿਹਾ ਵੀ ਕੌਮ ਨੂੰ ਅਸੀਂ ਸੁਨੇਹਾ ਕੀ ਦੇ ਰਹੇ ਹਾਂ। ਮੈਂ ਹੁਣ ਕਿਸ ਮੂੰਹ ਨਾਲ ਕਹਾਂ ਜੀ, ਮਤਲਬ ਕੁਝ ਬਿਆਨ ਨਹੀਂ ਕੀਤਾ ਜਾ ਰਿਹਾ। ਕੀ ਅਸੀਂ ਹੁਣ ਇਸ ਤੇ ਬੋਲੀਏ, ਕਿੱਥੇ ਤੱਕ ਜਾਈਏ? ਪਰ ਹੁਣ ਅਸੀਂ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜੇ ਉਹ ਇਹ ਸਭ ਹੋ ਰਿਹਾ, ਉਹਦੇ ਤੇ ਜ਼ਰੂਰ ਕੁਛ ਕਰੋ ਨਾ, ਨਹੀਂ ਤਾਂ ਸਾਡੇ ਸਿੱਖ ਸਿੱਖੀ ਨਾਲ ਜੁੜਨ ਦੀ ਬਜਾਏ ਟੁੱਟਣੇ ਸ਼ੁਰੂ ਹੋ ਜਾਣਗੇ। ਤਾਂ ਹੁਣ ਮਾਫ ਕਰਨਾ, ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਜੀ।